ਇਹ ਲੁਧਿਆਣੇ ਵਿੱਚ ਸ਼ਾਸਤਰੀ ਹਾਲ ਵਿੱਚ ਮੁਕਾਬਲੇ ਹੋਏ ਸੀਗੇ, ਜਿਸ ਵਿੱਚ ਮੇਰਾ ਤੀਸਰਾ ਸਥਾਨ ਪ੍ਰਾਪਤ ਕੀਤਾ ਸੀਗਾ।
ਇਹ ਬਹੁਤ ਹੀ ਵਧੀਆ ਅਕੈਡਮੀ ਹੈ ਤੇ ਇਹੋ ਜਿਹਾ ਕੋਰਟ ਤੁਹਾਨੂੰ ਨੇੜੇ ਤੇੜੇ ਕੀ ਇਸ ਪੰਜਾਬ ਦੇ ਵਿੱਚ ਸ਼ਾਇਦ ਦੋ ਹੋਣਗੇ, ਜਿਹੜਾ ਇੱਕ ਜਲੰਧਰ ਹੈ ਤੇ ਇੱਕ ਦੂਸਰਾ ਇਹ ਹੈ। ਤੇ ਜਿਹੜੀ ਕੋਚਿੰਗ ਹੈ ਜੀ ਉਰੇ ਅਜੇਪਾਲ ਸਰ ਦੀ, ਉਹ ਬਹੁਤ ਹੀ ਜ਼ਿਆਦਾ ਵਧੀਆ ਜੀ।
ਸਾਡੇ ਅਕੈਡਮੀ ਬਾਰੇ ਵਿਚਾਰ ਹੈ ਜੀ, ਸਾਡੇ ਬੱਚੇ ਪਹਿਲੇ ਵੀ ਰੈਂਕਿੰਗ ਜਿੱਤ ਕੇ ਆਏ ਨੇ, ਹੁਣ ਸਾਡੇ ਸਾਡੇ ਪੰਜਾਬ ਸਟੇਟ ਜਿੱਤ ਕੇ ਆਏ ਨੇ, ਹੁਣ ਇਸ ਵਾਰ ਨੈਸ਼ਨਲ ਪਹੁੰਚਣਗੇ ਜੀ। ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਹੈ ਜੀ।
ਮੇਰਾ ਨਾਮ ਗੁਰਲੀਨ ਕੌਰ ਹੈ, ਮੈਂ ਸਮਰਾਲੇ ਵਿੱਚ ਰਹਿਣ ਵਾਲੀ ਹਾਂ ਤੇ ਮੈਂ ਉਰੇ ਸਮਰਾਲੇ ਵਿੱਚ ਹੀ ਰਿਆਤ ਬੈਡਮਿੰਟਨ ਹਾਲ ਅਜੇਪਾਲ ਸਰ ਕੋਲ ਕੋਚਿੰਗ ਕਰਦੀ ਹਾਂ।
ਤੇ ਕੀ ਤੁਸੀਂ ਕ- ਜਿਹੜਾ ਜਿੱਤ ਕੇ ਆਏ ਹੋ, ਕਿੱਥੇ ਮੁਕਾਬਲੇ ਸੀਗੇ?
ਇਹ ਲੁਧਿਆਣੇ ਵਿੱਚ ਸ਼ਾਸਤਰੀ ਹਾਲ ਵਿੱਚ ਮੁਕਾਬਲੇ ਹੋਏ ਸੀਗੇ, ਜਿਸ ਵਿੱਚ ਮੇਰਾ ਤੀਸਰਾ ਸਥਾਨ ਪ੍ਰਾਪਤ ਕੀਤਾ ਸੀਗਾ।
ਤੇ ਮੁਕਾਬਲਾ ਕਿਸ ਨਾਲ ਸੀ?
ਮੇਰਾ ਮੁਕਾਬਲਾ ਮੇਰੀ ਹੀ ਦੋਸਤ ਜਿਹੜੀ ਮੇਰੇ ਨਾਲ ਪ੍ਰੈਕਟਿਸ ਕਰਦੀ ਉਹਦੇ ਨਾਲ, ਗੁਰਸਿਮਰਤ ਕੌਰ ਨਾਲ ਸੀਗਾ ਤੇ ਮੈਂ ਉਹਦੇ ਤੋਂ ਹਾਰੀ ਸੀਗੀ।
ਤੇ ਕੀ ਮੈਸੇਜ ਦਿੰਦੇ ਹੋ ਬੱਚਿਆਂ ਨੂੰ, ਹੋਰ ਬੱਚੇ ਜਿਹੜੇ ਹੈਗੇ ਮੋਬਾਈਲਾਂ ਵੱਲ ਜ਼ਿਆਦਾ ਦੇ ਅੱਜ ਕੱਲ੍ਹ ਧਿਆਨ ਦੇ?
ਮੋਬਾਈਲਾਂ ਵੱਲ ਤਾਂ ਨਹੀਂ ਧਿਆਨ ਦੇਣਾ ਚਾਹੀਦਾ, ਸਪੋਰਟਸ ਵੱਲ ਆਉਣਾ ਚਾਹੀਦਾ ਹੈ। ਪੇਰੈਂਟਸ ਵੀ ਉਹਨਾਂ ਦਾ ਸਾਥ ਦੇਣਗੇ ਅਗਰ ਬੱਚੇ ਜੇ ਇੰਟਰਸਟ ਲੈਣ। ਇਸ ਲਈ ਮੈਂ ਇਹੀ ਕਹੂੰਗੀ ਵੀ ਬੱਚਿਆਂ ਨੂੰ ਵੱਧ ਤੋਂ ਵੱਧ ਸਪੋਰਟਸ ਵਿੱਚ ਪਾਰਟੀਸਪੇਟ ਕਰਨਾ ਚਾਹੀਦਾ ਹੈ।
ਅੱਗੇ ਕੀ ਏਮ ਲੈ ਕੇ ਚੱਲਦੇ ਹੋ?
ਮੇਰਾ ਏਮ ਇਹੀ ਹੈ ਵੀ ਹੈ ਨਾ ਨੈਸ਼ਨਲਸ ਵਿੱਚ ਮੈਡਲ ਲੈ ਕੇ ਆਉਣ ਦਾ ਤੇ ਅੱਗੇ ਇੰਟਰਨੈਸ਼ਨਲ ਖੇਡਣ ਦਾ।
ਅ, ਭੁਪਿੰਦਰ ਸਿੰਘ ਔਜਲਾ ਜੀ ਨਾਮ।
ਤੇ ਕੀ ਐਕਸਪੀਰੀਅੰਸ ਹੈਗਾ ਅਕੈਡਮੀ ਨਾਲ, ਕਿੰਨੇ ਟਾਈਮ ਤੋਂ ਜੁੜੇ ਹੋਏ ਹੋ?
ਦੇਖੋ, ਮੈਂ ਜੀ ਦੋ ਸਾਲ ਤੋਂ ਇੱਥੇ ਚੱਲ ਰਿਹਾ ਜੀ, ਖੇਡ ਰਿ- ਮੈਂ ਆਪ ਵੀ ਖੇਡ ਰਿਹਾ ਤੇ ਜਿਹੜੀ ਅਕੈਡਮੀ ਹੈ ਸਾਡੇ ਇੱਥੇ ਸਮਰਾਲੇ ਦੇ ਵਿੱਚ ਰਿਆਤ ਅਕੈਡਮੀ, ਇਹ ਬਹੁਤ ਹੀ ਵਧੀਆ ਅਕੈਡਮੀ ਹੈ ਤੇ ਇਹੋ ਜਿਹਾ ਕੋਰਟ ਤੁਹਾਨੂੰ ਨੇੜੇ ਤੇੜੇ ਕੀ ਇਸ ਪੰਜਾਬ ਦੇ ਵਿੱਚ ਸ਼ਾਇਦ ਦੋ ਹੋਣਗੇ, ਜਿਹੜਾ ਇੱਕ ਜਲੰਧਰ ਹੈ ਤੇ ਇੱਕ ਦੂਸਰਾ ਇਹ ਹੈ। ਤੇ ਜਿਹੜੀ ਕੋਚਿੰਗ ਹੈ ਜੀ ਉਰੇ ਅਜੇਪਾਲ ਸਰ ਦੀ, ਉਹ ਬਹੁਤ ਹੀ ਜ਼ਿਆਦਾ ਵਧੀਆ ਜੀ ਤੇ ਅਸੀਂ ਉਹਨਾਂ ਦਾ ਖਾਸ ਕਰਕੇ ਧੰਨਵਾਦ ਕਰਦੇ ਹਾਂ, ਜਿਹੜੇ ਬੱਚਿਆਂ ਨੂੰ ਸਾਡਿਆਂ ਨੂੰ ਬਹੁਤ ਉੱਚੇ ਲੈਵਲ ਤੇ ਲੈ ਕੇ ਗਏ ਨੇ। ਪੰਜਾਬ ਦੇ ਵਿੱਚ ਇਸ ਅਕੈਡਮੀ ਦਾ ਤੇ ਸਾਡੇ ਬੱਚਿਆਂ ਦਾ ਬਹੁਤ ਵੱਡਾ ਨਾਮ ਹੈ ਜੀ। ਉਹਦੇ ਸਾਡੀ ਬੇਟੀ ਹੈ ਜਿਹੜੀ ਜੀ ਗੁਰਸਿਮਰਤ ਤੇ ਗੁਰਲੀਨ, ਇਹ ਦੋਨੇ ਰੀਸੈਂਟਲੀ ਉਹ ਲੁਧਿਆਣੇ ਦੇ ਵਿੱਚ ਇੱਕ ਟੂਰਨਾਮੈਂਟ ਹੋਇਆ ਸੀ, ਉਹ 'ਚ ਬਹੁਤ ਹੀ ਅੱਛਾ ਖੇਡੀਆਂ ਨੇ ਤੇ ਇਹਨਾਂ ਦੀ ਰੈਂਕਿੰਗ ਫਸਟ ਸਾਡਾ ਗੋਲਡ ਆਇਆ ਜੀ ਤੇ ਬ੍ਰਾਊਨਸ ਆਇਆ। ਤੇ ਜਿਹੜਾ ਇੱਕ ਸਾਡਾ ਬੱਚਾ ਹੋਰ ਹੈ ਜੀ ਅ, ਅਰਸ਼ਦੀਪ ਸਿੰਘ, ਉਹ ਤਕਰੀਬਨ ਪੰਜਾਬ ਦੇ ਵਿੱਚ ਰੈਂਕਿੰਗ 'ਚ ਵੀ ਫਸਟ ਹੈ ਤੇ ਅੱਗੇ ਵੀ ਅਸੀਂ ਚਾਹੁੰਦੇ ਹਾਂ ਵੀ ਉਹ ਹੋਰ ਵਧੀਆ ਕਰੂਗਾ ਤੇ ਅਜੇਪਾਲ ਸਰ ਦਾ ਬਹੁਤ ਧੰਨਵਾਦ ਹੈ। ਇਸ ਤੋਂ ਇਲਾਵਾ ਜੀ ਮੈਂ ਬੱਚਿਆਂ ਨੂੰ ਬੇਨਤੀ ਕਰ ਰਿਹਾ ਵੀ ਜਿੰਨਾ ਵੀ ਏਰੀਆ ਸਾਡਾ ਸਮਰਾਲੇ ਦੇ ਨਾਲ ਲੱਗਦਾ, ਜਿਸ ਤਰ੍ਹਾਂ ਮਾਛੀਵਾੜਾ ਹੈ ਜੀ, ਸਮਰਾਲਾ ਹੈ, ਖੰਨਾ ਹੈ, ਇਹ ਬੱਚਿਆਂ ਨੂੰ ਉਤਸ਼ਾਹਿਤ ਕਰਨਾ ਚਾਹੀਦਾ ਹੈ ਤੇ ਉਹਨਾਂ ਨੂੰ ਜ਼ਿਆਦਾ ਜ਼ੋਰ ਦੇਣਾ ਚਾਹੀਦਾ ਪੇਰੈਂਟਸ ਨੂੰ ਵੀ ਉਹ ਆ ਕੇ ਇੱਥੇ ਬੱਚਿਆਂ ਨੂੰ ਸਿਖਾਉਣ ਤੇ ਖੇਡਦਾ ਦੇਖਣ, ਤਾਂ ਕਿ ਉਹ ਸਕਰੀਨ ਤੋਂ ਦੂਰ ਰਹਿਣ ਤੇ ਬੱਚਿਆਂ ਦੇ ਵਿੱਚ ਜਿਹੜੀਆਂ ਕੁਰੀਤੀਆਂ ਅੱਗੇ ਅੱਗੇ ਆਉਣ ਵਾਲੇ ਟਾਈਮ 'ਚ ਵੱਧ ਰਹੀਆਂ। ਤੇ ਦੇਖੋ ਜੀ, ਆਉਣ ਵਾਲੇ ਟਾਈਮ ਦੇ ਵਿੱਚ ਸਾਰਿਆਂ ਨਾਲੋਂ ਬੜੀ ਪ੍ਰੋਬਲਮ ਆਉਣੀ ਹੈ ਜਿਹੜੀ ਮੈਂਟਲੀ ਸਟ੍ਰੈਸ ਦੀ।
ਉਹ ਸਿਰਫ ਇੱਕ ਗੇਮ ਹੀ ਹੈ ਜਿਹੜੀ ਉਹਨੂੰ ਦੂਰ ਕਰ ਸਕਦੀ ਹੈ। ਦੂਸਰੀ ਗੱਲ ਮੈਂ ਇਹ ਦੱਸਣੀ ਚਾਹੁੰਦਾ, ਜਿਸ ਤਰ੍ਹਾਂ ਬੱਚਿਆਂ ਨੂੰ ਅੱਜ ਕੱਲ੍ਹ ਤੁਸੀਂ ਜਿੰਮ ਦੇ ਵਿੱਚ ਦੇ ਰਹੇ ਹੋ, ਜਿੰਮ ਦੇ ਵਿੱਚ ਸਿਰਫ ਆਰਟੀਫਿਸ਼ਲ ਮਸਲ ਐਕਸਰਸਾਈਜ਼ ਹੈ। ਜਿਹੜੀ ਇਹ ਹੈ ਤੁਹਾਡੀ, ਇਹ ਐਂਡੋਰੈਂਸ ਵੀ ਵਧਾਉਂਦੀ ਹੈ ਤੁਹਾਡੀ, ਤੁਹਾਡਾ ਮਸਲ ਸਟ੍ਰੈਸ ਵੀ ਵਧਾਉਂਦੀ ਹੈ ਅਤੇ ਮਤਲਬ ਤੁਹਾਨੂੰ ਬਹੁਤ ਹੀ ਵਧੀਆ ਰੱਖਦੀ ਹੈ ਲਾਈਫ 'ਚ। ਤੁਸੀਂ ਇੱਕ ਬੱਚੇ ਨੂੰ ਆਪਣਾ ਗਿਫਟ ਦੇ ਰਹੇ ਹੋ ਲਾਈਫ ਦੇ ਵਿੱਚ, ਜਿਹੜਾ ਉਹ ਅੱਗੇ ਜਾ ਕੇ ਹੋਰ ਵਧੀਆ ਕਰ ਸਕਦਾ। ਅਤੇ ਮੈਂ ਇਸ ਅਕੈਡਮੀ ਦਾ ਅਤੇ ਇਹਨਾਂ ਬੱਚਿਆਂ ਦਾ ਬੜਾ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਡਾ ਸਮਰਾਲਾ ਨਾਮ ਉੱਚਾ ਕੀਤਾ। ਧੰਨਵਾਦ।
ਸਾਡੇ ਅਕੈਡਮੀ ਬਾਰੇ ਵਿਚਾਰ ਹੈ ਜੀ, ਸਾਡੇ ਬੱਚੇ ਪਹਿਲੇ ਵੀ ਰੈਂਕਿੰਗ ਜਿੱਤ ਕੇ ਆਏ ਨੇ, ਹੁਣ ਸਾਡੇ ਸਾਡੇ ਪੰਜਾਬ ਸਟੇਟ ਜਿੱਤ ਕੇ ਆਏ ਨੇ, ਹੁਣ ਸਵਾ ਨੈਸ਼ਨਲ ਪਹੁੰਚਣਗੇ ਜੀ। ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਹੈ ਜੀ, ਸਾਡੇ ਬੱਚੇ ਜਿੱਤ ਰਹੇ ਨੇ। ਸਾਡੀ ਕੁੜੀਆਂ ਇੱਕ ਗੁਰਲੀਨ ਆ, ਉਹ ਸਾਡੀ ਸੈਮੀਫਾਈਨਲ 'ਚ ਹਾਰ ਗਈ ਪਰ ਬ੍ਰੌਂਜ਼ ਮੈਡਲ ਉਹ ਵੀ ਲੈ ਆਈ। ਹੁਣ ਇਹਨਾਂ ਦੇ ਸਕੂਲ ਦੇ ਮੈਚ ਵੀ ਚੱਲਦੇ ਆ ਸਟੇਟ ਦੇ, ਉਹ ਵੀ ਜਿੱਤ ਰਹੇ ਨੇ, ਉਹ ਵੀ ਜਿੱਤਣਗੇ।
ਕੀ ਕਹਿਣਾ ਚਾਹੁੰਦੇ ਹੋ ਬੱਚਿਆਂ ਨੂੰ, ਹੋਰ ਬੱਚੇ ਜਿਹੜੇ ਖੇਡਾਂ ਤੋਂ ਦੂਰ ਨੇ?
ਅਸੀਂ ਚਾਹੁੰਦੇ ਹਾਂ ਵੀ ਬੱਚੇ ਹੋਰ ਆਪਣੇ ਮੋਬਾਈਲਾਂ ਵਗੈਰਾ ਤੋਂ, ਹੋਰ ਲਾਈਫ ਤੋਂ ਦੂਰ ਹੋਣ, ਠੀਕ ਹੈ ਨਾ? ਬੱਚੇ ਆਪਣੇ ਸਿਹਤ ਲਈ ਦੇਖਣ ਤੇ ਬੱਚੇ ਉਰੇ ਆਉਣ। ਜੇ ਇੱਕ ਵਧੀਆ ਆਪਾਂ ਨੂੰ ਚੀਜ਼ ਮਿਲੀ ਆ, ਸਾਡੇ ਸ਼ਹਿਰ ਨੂੰ ਮਿਲੀ ਆ, ਪੰਜਾਬ ਲੈਵਲ ਤੇ ਬੱਚੇ ਜਾਂਦੇ ਨੇ, ਵਧੀਆ ਖੇਡਦੇ ਨੇ ਇਸ ਚੀਜ਼ ਵਾਸਤੇ। ਅਤੇ ਇੱਕ ਅਸੀਂ ਇੱਕ ਹੋਰ ਅਨਾਉਂਸ ਕਰਨੇ ਆ, ਸਾਡੇ ਗਰੁੱਪ, ਸਾਡੇ ਗਰੇਵਾਲ ਸਾਹਿਬ, ਸਾਡੇ ਰਾਜੂ ਜੀ, ਅਸੀਂ ਆਪਣੇ ਸਮ- ਅਹ ਜਿਹੜਾ ਸਾਡਾ ਸ- ਅ, ਬੈਡਮਿੰਟਨ ਦਾ ਗਰੁੱਪ ਆ ਸਵੇਰ ਵਾਲਾ, ਅਸੀਂ ਬੱਚਿਆਂ ਵਾਸਤੇ ਆਪਣੇ ਵੱਲੋਂ ਇੱਕੀ ਹਜ਼ਾਰ ਰੁਪਏ ਅਨਾਉਂਸ ਕਰਦੇ ਹਾਂ। ਅਸੀਂ ਅ, ਰਿਆਤ ਅਕੈਡਮੀ ਨੂੰ ਦੇ ਰਹੇ ਹਾਂ ਆਪਣੇ ਵੱਲੋਂ।
ਉਹਦਾ ਨਾਮ ਦੱਸੋ ਆਪਣਾ।
ਮੇਰਾ ਨਾਮ ਜੀ ਡਾਕਟਰ ਦਿਲਜਾਨ ਸਿੰਘ ਹੈ ਤੇ ਮੈਂ ਇਸ ਅਕੈਡਮੀ ਦੇ ਨਾਲ ਪੰਜ ਸਾਲ ਤੋਂ ਜੁੜਿਆ ਹੋਇਆ ਤੇ ਇੱਥੇ ਬੱਚਿਆਂ ਨੂੰ ਸਵੇਰੇ ਤੇ ਸ਼ਾਮ ਜਿਹੜੇ ਬੈਡਮਿੰਟਨ ਦੇ ਕੋਚਿਸ ਨੇ ਅਜੇਪਾਲ ਸ- ਸਿੰਘ ਰਿਆਤ, ਉਹਨੂੰ ਕੋਚਿੰਗ ਦਿੰਦੇ ਨੇ ਤੇ ਉਹਨਾਂ ਦੇ ਸੈਸ਼ਨਸ ਨੇ ਜਿਹੜੇ ਉਹ ਲਗਾਉਂਦੇ ਨੇ। ਸਵੇਰੇ ਫਿਟਨੈਸ ਦਾ ਸੈਸ਼ਨ ਹੁੰਦਾ, ਸ਼ਾਮੀ ਉਹਨਾਂ ਦੀ ਜਿਹੜੀ ਕੋਚਿੰਗ ਹੁੰਦੀ ਹੈ ਬੈਡਮਿੰਟਨ ਰੈਕੇਟਸ ਦੀ ਤੇ ਸਾਰੀ ਸ਼ਟਲਸ ਦੇ ਨਾਲ, ਉਹ ਸ਼ਾਮੀ ਉਹ ਕਰਾਉਂਦੇ ਨੇ।
ਉਹ ਸਭ ਗੱਲ ਕਰੀਏ, ਬੱਚੇ ਇਨਾਮ ਵੀ ਲੈ ਕੇ ਆਏ ਨੇ ਕੁਝ।
ਹਾਂਜੀ।
ਲੰਬੇ ਸਮੇਂ ਤੋਂ ਚੱਲ ਰਿਹਾ, ਕੀ ਕਹਿਣਾ ਚਾਹੁੰਦੇ ਹੋ ਬੱਚਿਆਂ ਲਈ ਤੇ ਕਿੱਦਾਂ ਦੇ
ਜਿਹੜੇ ਇਹ ਬੱਚੇ ਨੇ, ਮੈਂ ਪੰਜ ਸਾਲ ਤੋਂ ਇਹਨਾਂ ਨੂੰ ਦੇਖ ਰਿਹਾ ਕਿ ਦਿਨ ਰਾਤ ਮਿਹਨਤ ਕਰ ਰਹੇ ਨੇ ਤੇ ਇਹਨਾਂ ਨੇ ਬਹੁਤ ਮਿਹਨਤ ਕੀਤੀ ਹੈ ਤੇ ਜਿਹੜੇ ਸਾਰੇ ਸਟ੍ਰੋਕ ਨੇ ਇਹਨਾਂ ਨੇ ਪਤਾ ਨਹੀਂ ਕਿੰਨੀ ਕੁ ਵਾਰ ਇਹਨਾਂ ਨੇ ਉਹ ਪ੍ਰੈਕਟਿਸ ਕੀਤੀ ਹੈ ਤੇ ਜਿਹੜੀ ਇਹਨਾਂ ਦੀ ਮਿਹਨਤ ਹੈ ਰੰਗ ਲਿਆਈ ਹੈ ਤੇ ਮੈਂ ਇਹਨਾਂ ਨੂੰ ਬਹੁਤ ਕੰਗ੍ਰੈਚੁਲੇਟ ਕਰਨਾ ਚਾਹੁੰਦਾ ਹਾਂ।
ਬੱਚਿਆਂ ਦੇ ਅੱਜ ਕੱਲ੍ਹ ਮੋਬਾਈਲ ਤੇ ਜ਼ਿਆਦਾ ਪ੍ਰਭਾਵ ਹੈਗਾ, ਦੇਖਦੇ ਨੇ ਮੋਬਾਈਲ 'ਤੇ ਜ਼ਿਆਦਾ ਰਹਿੰਦੇ ਨੇ, ਕੀ ਕਹਿਣਾ ਚਾਹੁੰਦੇ ਹੋ ਬੱਚਿਆਂ ਨੂੰ?
ਅੱਜ ਕੱਲ੍ਹ ਜਿਹੜਾ ਬੱਚਿਆਂ ਦੀ ਜਿਹੜੀ ਐਨਰਜੀ ਆ ਜਾਂ ਜਿਹੜਾ ਅ, ਬਹੁਤ ਜ਼ਿਆਦਾ ਝੁਕਾਅ ਆ ਜਿਹੜਾ ਉਹ ਮੋਬਾਈਲਾਂ ਵੱਲ ਹੋਣ ਕਰਕੇ ਜਿਹੜੀਆਂ ਮੈਂਟਲ ਹੈਲਥ ਪ੍ਰੋਬਲਮਸ ਨੇ ਤੇ ਉਹਨਾਂ ਦੀ ਜਿਹੜੀ ਗਰੋਥ ਆ ਉਹ ਬਹੁਤ ਘਟ ਰਹੀ ਆ। ਤੇ ਜਦੋਂ ਬੱਚੇ ਸ਼ਾਮੀ ਇੱਥੇ ਖੇਡਣ ਆਉਂਦੇ ਨੇ ਤੇ ਆਪਣੀ ਜਿਹੜੀ ਐਨਰਜੀ ਇੱਥੇ ਲਾਉਂਦੇ ਨੇ, ਉਹਨਾਂ ਦਾ ਵਿਕਾਸ ਹੁੰਦਾ ਆ, ਉਹਨਾਂ ਦੀ ਜਿਹੜੀ ਹੈਲਥ ਆ ਉਹ ਵੀ ਇੰਪਰੂਵ ਹੁੰਦੀ ਆ। ਸੋ ਇਹ ਬਹੁਤ ਵਧੀਆ ਇੱਕ ਸਮਰਾਲੇ ਨੂੰ ਅ, ਇੱਕ ਬੈਡਮਿੰਟਨ ਅਕੈਡਮੀ ਦੇ ਰੂਪ ਦੇ ਵਿੱਚ ਅ, ਇੱਕ ਉਪਹਾਰ ਮਿਲਿਆ ਹੋਇਆ ਕਿ ਬੱਚੇ ਦੀ ਜਿਹੜੀ ਐਨਰਜੀ ਇੱਥੇ ਇਨਵੈਸਟ ਹੁੰਦੀ ਹੈ।
ਠੀਕ ਹੈ।
ਧੰਨਵਾਦ।